ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਪ੍ਰਗਟ ਉਤਸਵ ਤੇ ਬਬਰੀਕ ਪਹਿਲਵਾਨ ਵੱਲੋਂ ਲਗਾਇਆ ਗਿਆ ਇੱਕ ਵਿਸ਼ਾਲ ਲੰਗਰ, ਜਿਸ ਵਿੱਚ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਚਲੋ ਜੀ। ਕਹਿੰਦੀ ਮੈਨੂੰ ਵੀ ਨਾਲ ਤੇਰਾ ਵੀ ਮੈਂ। ਚਲੋ ਜੀ।
ਠੀਕ ਹੈ ਸਰ, thank you ਜੀ।
ਪਿੱਛੇ ਖਿਲਾਰ।
ਭਾਜੀ, ਇੱਥੇ ਸਾਰਿਆਂ ਨੂੰ ਸਰ, ਇੱਕ ਫੋਟੋ ਦੇ ਦਿਓ।
ਪਾਪਾ ਜੀ, ਨਾਲ ਹੋ ਜਾਓ।
ਥੋੜਾ ਪਿੱਛੇ ਹੋ ਜਾਓ।
ਠੀਕ ਹੈ।
ਤੁਸੀਂ ਵੀ ਇਹ ਚੀਜ਼ ਜ਼ਰੂਰ ਯੂਜ਼ ਕਰੋ, ਜਿਵੇਂ ਕਿ 1840 ਮੇਰਾ ਹੁਆ ਹੈ।
ਅੱਜ IDH marquee bus stand ਦੇ ਲਾਗੇ ਭਗਵਾਨ ਵਾਲਮੀਕ ਮਹਾਰਾਜ ਦਾ ਲੰਗਰ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ, ਜਿਸ ਮਾਰਕੀਟ ਦੇ ਪ੍ਰਧਾਨ ਵਿੱਕੀ ਜੀ, ਸਾਡੇ ਜੱਗੂ ਪ੍ਰਧਾਨ ਜੀ, ਅਸ਼ੋਕ ਮਲਹੋਤਰਾ ਜੀ, ਸਾਰੇ ਇਕੱਤਰ ਹੋਏ। ਸ਼ਰਧਾ ਪੂਰਵਕ ਲੰਗਰ ਦੀ ਸ਼ੁਰੂਆਤ ਸਾਡੇ ਹਰਮਨ ਪਿਆਰੇ ਨੇਤਾ ਵਿਜੇ ਕੰਵਰ ਪ੍ਰਤਾਪ ਸਿੰਘ ਐਮਐਲਏ ਸਾਹਿਬ ਜੀ ਨੇ ਕੀਤੀ, ਜਿਨ੍ਹਾਂ ਨੂੰ ਮਾਰਕੀਟ ਵਾਲਿਆਂ ਨੇ ਮਾਣ ਸਨਮਾਨ ਦਿੱਤਾ ਤੇ ਬਹੁਤ ਪਿਆਰ ਕੀਤਾ। ਅਸੀਂ ਮਾਰਕੀਟ ਵਾਲਿਆਂ ਨੇ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਬਬਰੀਕ ਜੀ, ਸਾਡੇ ਰਾਜਾ ਸਾਹਿਬ, ਜਿਨ੍ਹਾਂ ਨੇ ਲੰਗਰ ਲਾਇਆ ਹੈ। ਮੈਂ ਉਹਨਾਂ ਦੇ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਵੀ ਸ਼ਰਧਾ ਨੂੰ ਪ੍ਰਗਟਾਉਂਦੇ ਹੋਏ ਲੰਗਰ ਸਾਧ ਸੰਗਤ ਨੂੰ ਛਕਾਇਆ ਤੇ ਗੁਰੂ ਮਹਾਰਾਜ ਦੇ ਨਾਮ ਦਾ ਜਾਪ ਕੀਤਾ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਆਸ਼ਰਮ ਅੰਮ੍ਰਿਤਸਰ ਤੋਂ ਅੱਜ IDH market ਨੇ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਉਤਸਵ ਦੀ ਖੁਸ਼ੀ ਵਿੱਚ ਆਪਣੀ ਮਾਰਕੀਟ ਦੇ ਵਿੱਚ ਇਹ ਸਾਬਤ ਕਰਦੇ ਹੋਏ ਕਿ ਮਾਨਸ ਕੀ ਜਾਤ ਸਭ ਏਕ ਪਹਿਚਾਨਬੋ, ਤੋ ਇਹ ਸਾਰੀ ਮਾਰਕੀਟ ਨੇ ਰਲ ਕੇ ਨਾਲ ਬਬਰੀਕ ਜੀ, ਰਾਜਕੁਮਾਰ ਜੀ, ਬਾਵਾ ਜੀ ਤੇ ਪ੍ਰਧਾਨ ਸਾਹਿਬ ਨੇ ਇਹ ਬਹੁਤ ਹੀ ਵਿਸ਼ਾਲ ਲੰਗਰ ਲਗਾਇਆ ਹੈ, ਜਿਹੜਾ ਕਿ ਸੰਗਤਾਂ ਵਿੱਚ ਵਰਤਾਇਆ ਗਿਆ। ਤੋ ਭਗਵਾਨ ਵਾਲਮੀਕੀ ਜੀ ਦੀ ਉਸਤਤੀ ਕੀਤੀ ਗਈ ਹੈ ਇੱਥੇ। ਤੋ ਬੜਾ ਵਧੀਆ ਲੱਗਾ ਕਿ ਸਾਡੇ ਵਾਲਮੀਕੀ ਮੰਦਰਾਂ ਤੋਂ ਬਾਹਰ ਵੀ ਲੰਗਰ ਲੱਗ ਰਹੇ ਨੇ। ਅਸੀਂ ਧੰਨਵਾਦ ਹਾਂ, ਅਸੀਂ ਸਭ ਤੋਂ ਜ਼ਿਆਦਾ ਧੰਨਵਾਦ ਕਰਦੇ ਹਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, MLA north, ਜਿਹੜਾ ਆਪਣਾ ਸਿਰਫ ਨਾਰਥ ਏਰੀਆ ਹੀ ਨਹੀਂ, ਪੂਰੇ ਪੰਜਾਬ ਵਿੱਚ ਵਿਚਰ ਰਹੇ ਨੇ। ਸਾਡੇ ਨਿੱਕੇ ਜਿਹੇ ਸੁਨੇਹੇ ਦੇ ਉੱਤੇ ਉਹਨਾਂ ਨੇ ਇਸ ਲੰਗਰ ਵਿੱਚ ਆ ਕੇ ਆਪਣੇ ਹੱਥਾਂ ਦੇ ਨਾਲ ਲੰਗਰ ਵਰਤਾਇਆ। ਇਹੋ ਜਿਹਾ ਆਦਮੀ ਵਿਰਲਾ ਹੀ ਮਿਲਦਾ ਹੈ, ਨਹੀਂ ਤੇ ਲੀਡਰਾਂ ਵਿੱਚ ਤੇ ਕੌਂਸਲਰ ਬਣਨ ਤੋਂ ਬਾਅਦ ਹੀ ਨਹੀਂ ਟੌਰ ਪਾਈ ਜਾਂਦੀ। ਉਹ MLA ਹੋ ਕੇ ਵੀ, IG retirement ਲੈ ਕੇ ਵੀ, ਅੱਜ ਵੀ ਉਹ ਸਾਡੇ ਲੋਕਾਂ ਵਿੱਚ ਬਹਿੰਦੇ ਨੇ। ਉਹਨਾਂ ਦਾ ਧੰਨਵਾਦ, ਮਾਰਕੀਟ ਦਾ ਧੰਨਵਾਦ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਜੀ।